ਹੁਣ ਜਿਹੜਾ ਡਰ ਹੈ, ਇਹ ਵੀ ਬਹੁਤ ਪ੍ਰਕਾਰ ਦਾ ਡਰ ਹੈ। ਛੋਟਾ ਪੰਛੀ ਵੱਡੇ ਪੰਛੀ ਤੋਂ ਡਰਦਾ ਹੈ, ਛੋਟਾ ਜਾਨਵਰ ਵੱਡੇ ਜਾਨਵਰ ਤੋਂ ਡਰਦਾ ਹੈ, ਛੋਟਾ ਮੁਲਕ ਵੱਡੇ ਮੁਲਕ ਤੋਂ ਡਰਦਾ ਹੈ ਤੇ ਛੋਟਾ ਬੰਦਾ ਤਕੜੇ ਬੰਦੇ ਤੋਂ ਡਰਦਾ ਹੈ। ਜੇ ਡਰਨਾ ਹੈ, ਗੁਰੂ ਤੋਂ ਡਰੋ। ਨਿਰਬਲ ਭਉ ਪਾਇਆ, ਹਰ ਗੁਣ ਗਾਇਆ, ਹਰ ਵੇਖੈ RAM ਹਦੂਰੇ। ਜਿਹੜਾ ਬੰਦਾ ਗੁਰੂ ਦੇ ਨਿਰਮਲ ਭਾਉ ਦੇ ਵਿੱਚ ਰਹਿੰਦਾ ਹੈ, ਭੈ ਵਿੱਚ ਰਹਿੰਦਾ ਹੈ, ਹੁਕਮ ਵਿੱਚ ਰਹਿੰਦਾ ਹੈ, ਰਜ਼ਾ ਵਿੱਚ ਰਹਿੰਦਾ ਹੈ, ਭਾਣੇ ਵਿੱਚ ਰਹਿੰਦਾ ਹੈ, ਉਹਨੂੰ ਬੰਦਾ ਕੋਈ ਨਹੀਂ ਡੁਲਾ ਸਕਦਾ। ਆਖੋ ਸਤਨਾਮ। ਜਿਨ੍ਹਾਂ ਨੇ 40 ਮੁਕਤਿਆਂ ਦੀ ਥੋੜ੍ਹੀ ਜਿਹੀ ਮੈਂ ਗੱਲ ਕਰ ਦੇਵਾਂ, ਕਿਉਂਕਿ ਦਾਸ ਦੇ ਕਰਮ ਚੰਗੇ ਵੀ ਸ਼੍ਰੀ ਮੁਕਤਸਰ ਸਾਹਿਬ ਦੀ ਧਰਤੀ ਤੇ ਜਨਮ ਹੋਇਆ। ਭਾਈ ਮਹਾ ਸਿੰਘ ਹੁਣਾਂ ਨੇ ਅਗਵਾਈ ਕੀਤੀ। ਭੁੱਖ ਦੁੱਖ ਵਿੱਚ ਆ ਕੇ ਬਾਪੂ ਕਲਗੀਧਰ ਪਾਤਸ਼ਾਹ ਨੂੰ ਵੱਡਾ ਪੇਪਰ ਪਾ ਦਿੱਤਾ ਵੀ ਅਸੀਂ ਤੇਰੇ ਸਿੱਖ ਨਹੀਂ, ਤੂੰ ਸਾਡਾ ਗੁਰੂ ਨਹੀਂ, ਬਦਾਵਾ ਦੇ ਆਏ। ਪਰ ਅੰਮ੍ਰਿਤ ਇੰਨਾ ਮਾੜਾ ਨਹੀਂ ਹੁੰਦਾ ਜੇ ਬੰਦਾ ਅੰਦਰ ਡਰ ਰੱਖੇ, ਭੈ ਰੱਖੇ ਗੁਰੂ ਦਾ। ਬਾਪੂ ਕਲਗੀਧਰ ਪਾਤਸ਼ਾਹ ਨੇ ਕਿਹਾ ਸੀ, ਮਹਾ ਸਿੰਘਾ, ਵਾਰ-ਵਾਰ ਅੱਖਾਂ ਖੋਲ ਕੇ ਬੰਦ ਨਾ ਕਰ ਪੁੱਤਰ, ਮੈਂ ਆ ਗਿਆ। ਜਿਹੜਾ ਤੁਸੀਂ ਦਾਗ ਮਾਝੇ ਦੇ ਇਲਾਕੇ ਨੂੰ ਲਾਉਣਾ ਸੀ, ਝੂਠਾ ਕਰਨਾ ਸੀ, ਅੱਜ ਤੁਸੀਂ ਉਹ ਦਾਗ ਧੋ ਦਿੱਤਾ ਹੈ, ਉਹ ਝੂਠ ਖਤਮ ਹੋ ਗਿਆ ਹੈ। ਮਹਾਰਾਜ ਕਹਿਣ ਲੱਗੇ, ਮੈਂ ਸਾਰਾ ਕੁਝ ਹੀ ਕਹਿੰਦੇ ਤੁਹਾਨੂੰ ਸੌਂਪ ਦਿੱਤਾ, ਆਪਣੇ ਕੋਲੇ ਇੱਕ ਵੀ ਜਗ੍ਹਾ ਨਹੀਂ ਰੱਖੀ। ਇੱਥੋਂ ਤੱਕ ਮੈਂ 5 ਕਿਲੇ ਬਣਾਏ, ਮੈਂ ਉਹ ਵੀ ਨਹੀਂ ਰੱਖੇ, ਛੱਡ ਕੇ ਆ ਗਿਆ। ਐਡੇ ਪਿਆਰੇ ਸੋਹਣੇ ਅਮਾਨਤ ਮੈਨੂੰ ਪੁੱਤਰ ਰੱਬ ਨੇ ਦਾਤਾਂ ਦਿੱਤੀਆਂ, ਮੈਂ ਇੱਕ ਇੱਕ ਕਰਕੇ ਉਹ ਵੀ ਤੋਰਤੀਆਂ। ਮੇਰੀ ਬੁੱਢੜੀ ਮਾਂ ਮਾਤਾ ਗੁਜਰ ਕੌਰ ਜੀ ਨੇ ਮੈਨੂੰ ਕੁੱਖ ਦੇ ਵਿੱਚੋਂ ਜਨਮ ਦਿੱਤਾ, ਦੁਨੀਆ ਵਿਖਾਈ, ਮੈਂ ਮਾਂ ਨਹੀਂ ਰੱਖੀ। ਬਾਪੂ ਨੂੰ 22 ਸਾਲ ਪਹਿਲਾਂ ਤੋਰ ਦਿੱਤਾ ਹੈ। ਬਸ ਕੇਵਲ ਤੇ ਕੇਵਲ ਮੈਂ ਰੱਬ ਦੇ ਭਾਣੇ ਵਿੱਚ, ਰੱਬ ਦੇ ਹੁਕਮ ਵਿੱਚ ਰਹਿ ਕੇ ਪੈਂਡਾ ਤੇ ਸਫ਼ਰ ਤੈਅ ਕੀਤਾ, ਇੱਥੋਂ ਤੱਕ ਪਹੁੰਚਿਆ। ਲੈ ਅੱਜ ਤੇਰੇ ਤੇ ਵੀ ਕਿਰਪਾ ਕਰਦਾ, ਤੂੰ ਜੋ ਮੰਗਣਾ ਤੇ ਮੰਗ। ਆਪਣੇ ਵਰਗਾ ਹੁੰਦਾ ਤੇ ਆਪਾਂ ਕਹਿਣਾ ਸੀ, ਮਹਾਰਾਜ ਜੀ ਇੰਨਾ ਸਾਡੇ ਤੇ ਖੁਸ਼ ਹੈ ਤੇ ਸਾਨੂੰ ਮੋਹਾਲੀ 2 ਪਲਾਟ ਲੈ ਦੇ, ਗੱਜ ਕੇ ਆਖੋ ਸਤਨਾਮ, 4-5 ਕਿੱਲੇ ਲੈ ਦੇ। ਉਹਨਾਂ ਨੇ ਪਤਾ ਕੀ ਕਿਹਾ ਸੀ? ਉਹ ਕਹਿੰਦੇ, ਮਹਾਰਾਜ ਜਿਹੜਾ ਬਦਾਵੇ ਵਾਲਾ ਕਾਗਜ਼ ਹੈ, ਮੈਂ ਬੜਾ ਡਰ ਰਿਹਾ, ਮੇਰੇ ਅੰਦਰ ਬਹੁਤ ਡਰ ਹੈ, ਬਸ ਮੇਰਾ ਥੋੜਾ ਜਿਹਾ ਸਮਾਂ ਰਹਿ ਗਿਆ। ਬਾਜਾਂ ਵਾਲੇ ਸਤਿਗੁਰੂ ਜੇ ਮੇਰੇ ਤੇ ਇੰਨਾ ਖੁਸ਼ ਹੈ, ਮੇਰੀਆਂ ਅੱਖਾਂ ਦੇ ਸਾਹਮਣੇ ਕੱਢ ਕੇ ਉਹ ਪੇਪਰ ਪਾੜ ਦੇ।
ਬਾਪੂ ਕਲਗੀਧਰ ਕਹਿਣ ਲੱਗੇ, ਮੈਨੂੰ ਪਤਾ ਸੀ, ਜਿਹੜਾ ਜਿਸ ਨੇ ਅੰਮ੍ਰਿਤ ਛਕਿਆ ਹੋਵੇ, ਜਿਸ ਨੇ ਰਸ ਮਾਣਿਆ ਹੋਵੇ, ਓਏ ਜਿਹਨੇ ਗੁਰੂ ਦੀ ਸੰਗਤ ਕੀਤੀ ਹੋਵੇ, ਜਿਹੜਾ ਸੰਗਤ ਵਿੱਚ ਕਿਤੇ ਜਾ ਕੇ ਕੁਝ ਘੜੀ, ਕੁਝ ਮਿੰਟ, ਕੁਝ ਪਲ ਬੈਠਾ ਹੋਵੇ, ਉਹ ਕਦੇ ਨਹੀਂ ਡੋਲ ਸਕਦਾ। ਇਧਰੋਂ ਕਾਗਜ਼ ਫੜਿਆ, ਮਹਾਰਾਜ ਕਹਿੰਦੇ ਮੈਂ ਸਾਂਭ ਸਾਂਭ ਕੇ ਰੱਖਿਆ ਹੈ। ਇਧਰੋਂ ਕਾਗਜ਼ ਪਾੜ ਦਿੰਦੇ ਐ, ਉਧਰੋਂ ਸੱਚਖੰਡ ਦੇ ਦਰਵਾਜ਼ੇ ਖੁੱਲ ਜਾਂਦੇ ਐ ਤੇ ਭਾਈ ਮਹਾ ਸਿੰਘ ਆਪਣਾ ਡਰ ਲਾਹ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਦੋਵੇਂ ਹੱਥ ਜੋੜ ਕੇ ਕਹਿੰਦੇ ਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਵੀ ਗੁਰੂ ਦਾ ਪਿਆਰਾ ਲੇਖੇ ਲੱਗ ਗਿਆ, ਉਹਦਾ ਡਰ ਹੀ ਖਤਮ ਹੋ ਗਿਆ। ਸਾਡੇ ਤੇ ਬੜੀ ਮਹਾਰਾਜ ਨੇ ਕਿਰਪਾ ਕੀਤੀ ਹੈ।